ਸਵਾਗਤ ਹੈ ਜੀ ਤੁਹਾਡਾ sada kisan ਚੈਨਲ ਤੇ। ਅੱਜ ਦੀ ਸਭ ਤੋਂ ਵੱਡੀ ਸਮੱਸਿਆ ਗੁੱਲੀ ਡੰਡਾ। ਦੇਖੋ ਦੋਸਤੋ, ਜਿਹੜੇ ਚੌੜੀ ਪੱਤੀ ਵਾਲੇ ਨਦੀਨ ਆ ਉਹ ਤਾਂ ਕੰਟਰੋਲ ਹੋ ਜਾਂਦੇ ਆ, ਪਰੰਤੂ ਜੋ ਗੁੱਲੀ ਡੰਡਾ, ਇਸ ਨੂੰ ਕੰਟਰੋਲ ਕਰਨਾ ਬਹੁਤ ਜ਼ਿਆਦਾ ਔਖਾ ਗਾ। ਇਸੇ ਲਈ ਕਿਸਾਨ ਵੀਰ ਇਸ ਨੂੰ ਜੜ੍ਹੋਂ ਖਤਮ ਕਰਨ ਦੇ ਲਈ ਸੰਨਕੋਰ ਦੀ ਵਰਤੋਂ ਕਰਦੇ ਆ। ਦੋਸਤੋ, ਸੰਨਕੋਰ ਨਾਂ ਕਾਫੀ ਜ਼ਿਆਦਾ ਮਸ਼ਹੂਰ ਹੋ ਚੁੱਕਿਆ। ਇਸ ਦੇ ਵਿੱਚ ਜਿਹੜਾ ਟੈਕਨੀਕਲ ਆ ਉਹ ਹੈਗਾ ਮੈਟਰੀਬਿਊਜਨ, ਅਤੇ ਸੰਨਕੋਰ ਦਾ ਸੰਨਕੋਰ ਦੀ ਸਪਰੇਅ ਵੀ ਕੀਤੀ ਜਾਂਦੀ ਹੈ ਅਤੇ ਯੂਰੀਆ ਨਾਲ ਮਿਲਾ ਕੇ ਛਿੱਟਾ ਵੀ ਦਿੱਤਾ ਜਾਂਦਾ। ਇਸ ਤੋਂ ਇਲਾਵਾ ਹੋਰ ਹਰਬੀਸਾਈਡ ਸਪਰੇਹਾਂ ਜਿਵੇਂ ਐਕਸੀਐਲ, ਟੌਪਿਕ ਜਾਂ ਐਂਟਲਾਂਟਸ ਲੀਡਰ, ਇਹਨਾਂ ਨਾਲ ਵੀ ਮਿਕਸ ਕਰਕੇ ਸਪਰੇਅ ਕਰਵਾ ਰਹੇ ਆ। ਦੇਖੋ ਦੋਸਤੋ, ਜਿਹੜਾ ਸੰਨਕੋਰ ਆ ਆਪਣੇ ਆਪ ਦੇ ਵਿੱਚ ਬਹੁਤ ਹੀ ਜ਼ਿਆਦਾ ਸਟਰੋਂਗ ਕੈਮੀਕਲ ਆ। ਸੰਨਕੋਰ ਚਾਹੇ ਛੋਟਾ ਗੁੱਲੀ ਡੰਡਾ ਚਾਹੇ ਵੱਡਾ, ਗੁੱਲੀ ਡੰਡੇ ਦਾ ਬਿਲਕੁਲ ਸਫਾਇਆ ਕਰ ਦਿੰਦੀ ਆ। ਇਸ ਲਈ ਸੰਨਕੋਰ ਨੂੰ ਨਾ ਤਾਂ ਟੌਪਿਕ ਦੇ ਨਾਲ ਮਿਕਸ ਕਰਕੇ ਸਪਰੇਅ ਕਰੋ ਅਤੇ ਨਾ ਹੀ ਐਕਸੀਐਲ ਦੇ ਨਾਲ। ਦੂਜੀ ਗੱਲ, ਸੰਨਕੋਰ ਦੀ ਵਰਤੋਂ ਆਪਾਂ ਉੱਥੇ ਕਰਨੀ ਆ ਜਿੱਥੇ ਹੋਰ ਕੋਈ ਹਰਬੀਸਾਈਡ ਆਪਣੇ ਕੰਮ ਨਹੀਂ ਕਰਦਾ। ਮੰਨ ਕੇ ਚੱਲੋ ਜਿੱਥੇ ਐਂਟਲਾਂਟਸ ਜਾਂ ਐਕਸੀਐਲ ਵੀ ਨਹੀਂ ਕੰਮ ਕਰਦੇ, ਵੀ ਉਹਨਾਂ ਤੋਂ ਵੀ ਗੁੱਲੀ ਡੰਡਾ ਮਰਦਾ ਨਹੀਂ ਗਾ, ਅਤੇ ਆਪਣੇ ਕੋਲ ਆਪਸ਼ਨ ਹੁਣ ਇੱਕੋ ਹੀ ਆ ਸੰਨਕੋਰ, ਉੱਥੇ ਆਪਾਂ ਵਰਤੋਂ ਕਰਨੀ ਆ। ਕਿਉਂਕਿ ਜਿੱਥੇ ਇਹਦਾ ਫਾਇਦਾ ਵੀ ਗੁੱਲੀ ਡੰਡੇ ਨੂੰ ਤਾਂ ਜੜ੍ਹੋਂ ਖਤਮ ਕਰ ਹੀ ਦਿੰਦਾ, ਉੱਥੇ ਇਸ ਦਾ ਉਸ ਤੋਂ ਹੀ ਵੱਡਾ ਨੁਕਸਾਨ ਆ। ਦੋਸਤੋ, ਤੁਸੀਂ ਮੰਨੋ ਚਾਹੇ ਨਾ ਮੰਨੋ, ਪਰੰਤੂ ਜਿੱਥੇ ਆਪਾਂ ਸੰਨਕੋਰ ਦੀ ਵਰਤੋਂ ਕੀਤੀ ਆ ਉੱਥੇ ਕਣਕ ਦਾ ਝਾੜ ਘਟੇਗਾ ਹੀ ਘਟੇਗਾ। ਦੋਸਤੋ, ਜਿਹੜਾ ਸੰਨਕੋਰ ਆ, ਕਾਰਨ ਝਾੜ ਘਟਣ ਦੇ ਕਾਰਨ ਕੀ ਹੈ? ਕਿਉਂਕਿ ਇਹ ਬਹੁਤ ਹੀ ਜ਼ਿਆਦਾ ਸਟਰੋਂਗ ਕੈਮੀਕਲ ਆ। ਦੇਖੋ ਦੋਸਤੋ, ਜਿਹੜੇ ਕਿਸਾਨ ਵੀਰ ਸੰਨਕੋਰ ਦਾ ਛਿੱਟਾ ਦਿੰਦੇ ਆ, ਇੱਥੋਂ ਤੱਕ ਕਿ ਦੋ ਸੌ ਤੋਂ ਤਿੰਨ ਸੌ ਗ੍ਰਾਮ ਪ੍ਰਤੀ ਏਕੜ ਦਾ ਛਿੱਟਾ ਦੇ ਜਾਂਦੇ ਆ। ਇੰਨਾ ਜ਼ਿਆਦਾ ਸਟਰੋਂਗ ਕੈਮੀਕਲ ਆ, ਜੇਕਰ ਆਪਾਂ ਇਸ ਦੀ ਸਪਰੇਅ ਅਠਾਈ ਇਕਵੰਜਾ ਕਣਕ 'ਤੇ ਕਰਾਂਗੇ ਨਾ, ਉਹਨੂੰ ਬਿਲਕੁਲ ਸਾੜ ਦੇਵੇਗੀ। ਇਸ ਤੋਂ ਇਲਾਵਾ ਜਿਹੜੀਆਂ ਹੋਰ ਵੈਰਾਈਟੀਆਂ ਜਿਵੇਂ ਐਚ ਡੀ ਤੀਹ ਛਿਆਸੀ ਜਾਂ ਉਨੱਤੀ ਸਤਾਹਠ, ਜਿਨ੍ਹਾਂ 'ਤੇ ਸੰਨਕੋਰ ਆਪਣੇ ਕਿਸਾਨ ਵੀਰ ਕਰਦੇ ਆ ਅਤੇ ਉਹਨਾਂ ਨੂੰ ਰਿਜ਼ਲਟ ਵੀ ਬਹੁਤ ਜ਼ਿਆਦਾ ਵਧੀਆ ਮਿਲਦਾ, ਤਾਂ ਉੱਥੇ ਵੀ ਕਈ ਵਾਰ ਦੇਖਿਆ ਗਿਆ ਕਿ ਕਣਕ ਨੂੰ ਸਾੜ ਦਿੰਦੀ ਆ। ਅਤੇ ਜਿੱਥੇ ਇੱਕ ਵਾਰ ਕਣਕ ਦੇ ਉੱਪਰ ਹਰਬੀਸਾਈਡ ਦਾ ਅਸਰ ਹੋ ਜਾਵੇ ਨਾ, ਉਸ ਕਣਕ ਦਾ ਝਾੜ ਤਾਂ ਘਟੇਗਾ ਹੀ ਘਟੇਗਾ ਅਤੇ ਸੰਨਕੋਰ ਕਰਦੀ ਹੀ ਕਰਦੀ ਆ। ਦੋਸਤੋ, ਆਪਾਂ ਖੇਤੀ ਕੋਈ ਅੱਜ ਦੇ ਨਹੀਂ ਕਰਨ ਲੱਗੇ, ਆਪਾਂ ਨੂੰ ਪਤਾ ਕਿ ਚਾਹੇ ਉਹ ਲੀਡਰ ਆ, ਚਾਹੇ ਐਂਟਲਾਂਟਸ ਆ ਅਤੇ ਚਾਹੇ ਸੰਨਕੋਰ ਆ, ਜਿੱਥੇ ਕਣਕ ਹਰਬੀਸਾਈਡ ਨਾਲ ਇੱਕ ਵਾਰ ਪੀਲੀ ਹੋ ਗਈ ਨਾ, ਤਾਂ ਉਸ ਨੂੰ ਚਲਾਉਣਾ ਬਹੁਤ ਔਖਾ ਗਾ। ਇਸ ਲਈ ਜਿਹੜੀ ਸੰਨਕੋਰ ਆ ਇਹ ਕਣਕ ਨੂੰ ਧੱਕਾ ਤਾਂ ਮਾਰੂਗੀ ਹੀ ਮਾਰੂਗੀ। ਅਤੇ ਨੋਟ ਕਰਨੀ ਮੇਰੀ ਗੱਲ ਕਿ ਅਠਾਈ ਇਕਵੰਜਾ ਅਤੇ ਪੰਜ ਸੌ ਪੰਜਾਹ ਦੇ ਉੱਪਰ ਤਾਂ ਸੰਨਕੋਰ ਆਪਾਂ ਬਿਲਕੁਲ ਵੀ ਨਹੀਂ ਕਰਨੀ, ਦਿਖਾਉਣੀ ਵੀ ਨਹੀਂ।
ਦੂਜਾ ਦੋਸਤੋ, ਜਿਹੜੀ ਸੰਨਕੋਰ ਆ, ਇਹ ਜੜ੍ਹਾਂ ਦੀ ਗਰੋਥ ਵੀ ਰੋਕਦੀ ਹੈ ਅਤੇ ਟਿਲਰਿੰਗ 'ਤੇ ਵੀ ਬਹੁਤ ਹੀ ਮਾੜਾ ਅਸਰ ਆ ਇਸਦਾ। ਜਦੋਂ ਆਪਣੀ ਜੜ੍ਹਾਂ ਦੀ ਗਰੋਥ ਹੀ ਰੁਕ ਗਈ, ਟਿਲਰਿੰਗ ਰੁਕ ਗਈ, ਤਾਂ ਆਪਾਂ ਸਾਰੇ ਜਾਣਦੇ ਵੀ ਝਾੜ ਵੀ ਘਟੂਗਾ। ਫਿਰ ਇਸ ਤੋਂ ਇਲਾਵਾ ਇਹ ਮੁੱਢ ਵੀ ਕਮਜ਼ੋਰ ਕਰਦੀ ਹੈ, ਵੀ ਜਿਹੜਾ ਤਣਾ ਨਾ ਉਸ ਨੂੰ ਕਮਜ਼ੋਰ ਕਰਦੀ ਹੈ, ਜਿਸ ਕਰਕੇ ਡਿੱਗਣ ਦਾ ਖਤਰਾ ਵੀ ਵੱਧ ਜਾਂਦਾ ਹੈਗਾ। ਇਸ ਲਈ ਦੋਸਤੋ, ਜਿਹੜੇ ਸੰਨਕੋਰ ਆਪਣੇ ਕਿਸਾਨ ਵੀਰ ਕੀ ਕਰਦੇ ਆ ਕਿ ਦੁਕਾਨ 'ਤੇ ਜਾ ਵੜਦੇ ਆ ਅਤੇ ਜਾ ਕੇ ਕਹਿੰਦੇ ਆ ਵੀ ਕਿ ਸੇਠ ਜੀ, ਗੁੱਲੀ ਡੰਡਾ ਬਹੁਤ ਜ਼ਿਆਦਾ ਹੋ ਗਿਆ, ਕੋਈ ਸਪਰੇਅ ਦਿਓ। ਉਹ ਕੀ ਕਰਦਾ, ਐਕਸੀਅਲ ਨਾਲ ਸੰਨਕੋਰ ਪਵਾ ਆਉਂਦਾ ਜਾਂ ਕਹਿੰਦਾ ਸੰਨਕੋਰ ਦਾ ਛਿੱਟਾ ਦੇ ਦਿਓ। ਰਿਜ਼ਲਟ ਬਹੁਤ ਵਧੀਆ ਮਿਲਦਾ, ਗੁੱਲੀ ਡੰਡੇ ਨੂੰ ਬਿਲਕੁਲ ਜੜ੍ਹੋਂ ਖਤਮ ਕਰਨ ਦਾ। ਪਰੰਤੂ ਇੱਕ ਗੱਲ ਮੇਰੀ ਹਮੇਸ਼ਾ ਯਾਦ ਰੱਖੋ ਕਿ ਇਸ ਨਾਲ ਝਾੜ ਵੀ ਘਟੂਗਾ ਅਤੇ ਕਣਕ ਦੇ ਡਿੱਗਣ ਦੀ ਜਿਹੜੀ, ਮੰਨ ਕੇ ਚੱਲੋ ਯਾਰ ਵੀ ਜੇ ਆਪਾਂ ਸਾਰੀ ਕਣਕ ਦੇ ਉੱਪਰ ਸਪਰੇਅ ਕੀਤੀ ਹੈ ਤਾਂ ਸੱਠ ਸੱਤਰ ਪਰਸੈਂਟ ਚਾਂਸ ਆ ਉਹਦੇ ਡਿੱਗਣ ਦੇ। ਦੋਸਤੋ, ਇਹਨਾਂ ਗੱਲਾਂ ਦਾ ਧਿਆਨ ਜ਼ਰੂਰ ਰੱਖੋ। ਹੁਣ ਪਿੱਛੇ ਜਿਹੇ ਨਾ ਇੱਕ ਨਾ ਵੈਰਾਈਟੀ ਆਈ ਸੀਗੀ H D C S W ਅਠਾਰਾਂ, ਝਾੜ ਉਸਦਾ ਬਹੁਤ ਜ਼ਿਆਦਾ ਸੀਗਾ। ਜੇਕਰ ਉਹ ਕਣਕ ਖੜ੍ਹੀ ਰਹਿ ਜੇ ਨਾ ਤਾਂ ਅਠਾਈ ਤੀਹ ਕੁਇੰਟਲ ਝਾੜ ਦੇ ਜਾਂਦੀ ਹੈ ਪ੍ਰਤੀ ਏਕੜ, ਪਰੰਤੂ ਉਹ ਖੜ੍ਹੀ ਰਹਿੰਦੀ ਨਹੀਂ ਸੀ, ਉਹਨੇ ਡਿੱਗਣਾ ਹੀ ਡਿੱਗਣਾ ਸੀਗਾ ਅਤੇ ਡਿੱਗ ਕੇ ਉਹਦਾ ਝਾੜ ਰਹਿ ਜਾਂਦਾ ਸੀਗਾ ਅਠਾਰਾਂ ਉੱਨੀ ਕੁਇੰਟਲ ਪ੍ਰਤੀ ਏਕੜ। ਇਸ ਲਈ ਦੋਸਤੋ, ਜਿਹੜੀ ਕਣਕ ਡਿੱਗਦੀ ਆ ਉਹਦਾ ਝਾੜ ਤਾਂ ਘਟੇਗਾ ਹੀ ਘਟੇਗਾ। ਇਸ ਲਈ ਦੋਸਤੋ, ਦਵਾਈ ਬਹੁਤ ਵਧੀਆ, ਪਰੰਤੂ ਸਭ ਤੋਂ ਲਾਸਟਲਾ ਹਥਿਆਰ ਆ ਸੰਨਕੋਰ। ਛੋਟੇ ਗੁੱਲੀ ਡੰਡੇ 'ਤੇ ਸਪਰੇਅ ਕਰਨੀ ਹੈ ਤਾਂ ਲੀਡਰ ਵਾਲਾ ਟੈਕਨੀਕਲ ਸਭ ਤੋਂ ਵਧੀਆ ਹੈਗਾ। ਧੰਨਵਾਦ ਦੋਸਤੋ, ਅੱਜ ਦੀ ਵੀਡੀਓ 'ਚ ਇੰਨਾ ਕੁ। ਜਾਣਕਾਰੀ ਵਧੀਆ ਲੱਗੇ ਤਾਂ ਇਸ ਵੀਡੀਓ ਨੂੰ ਲਾਈਕ, ਸ਼ੇਅਰ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਬਿਲਕੁਲ ਨਾ ਭੁੱਲਿਓ।